ਗੂਜਰੀ ਮਹੱਲਾ ਪੰਜਵਾ ਦੁਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਵਿੱਤਰ ਲੀਏ ਕਰ ਆਪਣੇ।
ਸਤਿਗੁਰੂ ਸਾਹਿਬ ਜੀ ਨਾਮ ਦੀ ਵਡਿਆਈ ਦੱਸਦੇ ਹਨ। ਦੋਨੋਂ ਪੌੜੀਆਂ ਦਾ ਸ਼ਬਦ ਦੂਜੇ ਘਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਠਾਕੁਰ ਐਸੋ ਨਾਮ ਤੁਮਾਰੋ, ਹੇ ਪਰਮੇਸ਼ਰ ਆਪ ਦਾ ਨਾਮ ਐਸਾ ਉੱਤਮ ਹੈ, ਨਿਰਮਲ ਹੈ।
ਪਤਿਤ ਪਵਿੱਤਰ ਲੀਏ ਕਰ ਆਪਣੇ,
ਜਿਹੜੇ ਦੁਨੀਆ 'ਚ ਪਤਿਤ ਸਨ ਅਜਾਮਲ ਵਰਗੇ ਵੀ ਪਤਿਤ ਅਜਾਮਲ ਹੋਏ ਕੇ ਜਾਇ ਕਲਾਵਤ ਨਹੀਂ ਦੇ ਰਹੇ ਆ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਨੇ ਪਵਿੱਤਰ ਕਰ ਲਿਆ, ਆਪਣੇ ਬਣਾ ਲਿਆ।
ਸਗਲ ਕਰਤ ਨਮਸਕਾਰ।
ਸਾਰੀ ਦੁਨੀਆ ਉਹਨਾਂ ਦੇ ਤਾਈਂ ਨਮਸਕਾਰ ਕਰਦੀ ਹੈ, ਬੰਦਨਾ ਕਰਦੀ ਹੈ।
ਵਰਨ ਜਾਤ ਕੋ ਪੁੱਛੈ ਨਾਹੀ,
ਉਹਨਾਂ ਦੇ ਪਾਸੋਂ ਕੋਈ ਵਰਨ ਕਿਹੜਾ ਹੈ ਤੁਹਾਡਾ ਤੇ ਜਾਤ ਤੁਹਾਡੀ ਕੀ, ਕੋਈ ਪੁੱਛਦਾ ਨਹੀਂ ਹੈ। ਇਸੇ ਪ੍ਰਕਾਰ ਨੀਵੀਂ ਜਾਤ ਵਾਲੇ ਜਿਸ ਪ੍ਰਕਾਰ ਬਾਲਮੀਕ ਸੁਵਿਚਾਰੋ ਤਰੇ ਹੋ ਬਦਕ ਤਰੇ ਵਿਚਾਰੇ, ਇਸ ਪ੍ਰਕਾਰ ਪਾਪੀ ਜਿਹੜੇ ਸਨ, ਇਹ ਆਇਆ ਬਾਲਮੀਕ ਬਟਵਾਰਾ ਬਾਟੇ ਮਾਨਸ ਮਾਰਦਾ, ਰਸਤੇ 'ਚ ਆਦਮੀਆਂ ਨੂੰ ਕਤਲ ਕਰ ਲੈਂਦਾ ਸੀ ਅਤੇ ਤਲਾਸ਼ੀ ਮਗਰੋਂ ਲੈਂਦਾ ਸੀ। ਇਸ ਪ੍ਰਕਾਰ ਦਾ ਬਾਲਮੀਕ ਸੀ, ਉਹ ਵੀ ਪਰਮੇਸ਼ਰ ਦੇ Simran ਦੇ ਪ੍ਰਤਾਪ ਕਰਕੇ ਪਵਿੱਤਰ ਕਰ ਲਿਆ ਮਹਾਰਾਜ ਨੇ। ਕ੍ਰਿਸ਼ਨ ਭਗਵਾਨ ਨੇ ਉਹਦੇ ਪਾਂਡਵਾਂ ਦੇ ਜੱਗ ਵਿੱਚ ਚਰਨ ਧੋਤੇ ਤੇ ਤਾਂ ਸਫਲਾ ਹੋਇਆ ਸੀ ਜੱਗ। ਇਸ ਪ੍ਰਕਾਰ ਪਾਪੀ ਆਦਮੀ ਵੀ ਪਵਿੱਤਰ ਕਰਕੇ ਆਪਣੇ ਬਣਾ ਲਏ ਮਹਾਰਾਜ ਨੇ Simran ਵਾਲੇ।
ਸਗਲ ਕਰਤ ਨਮਸਕਾਰ।
ਸਾਰਾ ਸੰਸਾਰ ਨਮਸਕਾਰ ਕਰਦਾ, ਕ੍ਰਿਸ਼ਨ ਭਗਵਾਨ ਨੇ ਆਪ ਚਰਨ ਧੋਤੇ ਸਨ ਉਹਨਾਂ ਦੇ।
ਵਰਨ ਜਾਤ ਕੋ ਪੁੱਛੈ ਨਾਹੀ,
ਉਹਨਾਂ ਦਾ ਵਰਨ ਕਿਹੜੇ ਵਰਨ ਚੋਂ, ਖੱਤਰੀ ਹੋ ਕਿ ਬ੍ਰਾਹਮਣ ਹੋ ਕਿ ਬੈਸ ਹੋ ਕਿ ਸ਼ੂਦਰ ਹੋ, ਜਾਤੀ ਤੁਹਾਡੀ ਚੰਡਾਲ ਹੈ ਕਿ ਮੁਸਲਮਾਨ ਹੋ, ਕੌਣ ਹੋ, ਇਹ ਕੋਈ ਉਹਨਾਂ ਦਾ ਖੱਤਰੀ ਬ੍ਰਾਹਮਣ ਵਰਨ ਤੇ ਉਹਨਾਂ ਦੀ ਜਾਤ ਮੁਸਲਮਾਨਾਂ ਦੀ ਕਿ ਹਿੰਦੂਆਂ ਦੀ, ਕੋਈ ਪੁੱਛਦਾ ਹੀ ਨਹੀਂ ਹੈ।
ਬਾਛਹਿ ਚਰਨ ਰਵਾਰੋ।
ਸਾਰੇ ਲੋਕ ਉਹਨਾਂ ਦੇ ਚਰਨਾਂ ਦੀ ਰਵਾਲ ਨਾਲ ਧੂੜ ਬਾਂਛੇ ਚਾਹੁੰਦੇ ਹਨ। ਐਸੇ ਪਾਪੀ ਪਵਿੱਤਰ ਕਰ ਲਏ ਮਹਾਰਾਜ ਦੇ ਨਾਮ ਨੇ।
ਠਾਕੁਰ ਐਸੋ ਨਾਮ ਤੁਮਾਰੋ,
ਹੇ ਠਾਕੁਰ ਸੁਆਮੀ ਅਕਾਲ ਪੁਰਖ ਵਾਹਿਗੁਰੂ ਉਤਪਤੀ ਪਾਲਣਾ ਲੈਤਾ ਕਰਨ ਵਾਲੇ, ਐਸਾ ਆਪਕਾ ਪਵਿੱਤਰ ਨਾਮ ਹੈ।
ਸਗਲ ਸ੍ਰਿਸ਼ਟ ਕੋ ਧਣੀ ਕਹੀਜੈ,
ਸੱਚੇ ਪਾਤਸ਼ਾਹ, ਭਾਵੇਂ ਤੁਸੀਂ ਅਕਾਲ ਪੁਰਖ ਜੀ ਐਸੇ ਹੋ, ਸਾਰੀ ਸ੍ਰਿਸ਼ਟੀ ਦੇ ਧਣੀ ਮਾਲਕ ਕਹੀਦੇ ਹੋ, ਸਾਰੀ ਦੁਨੀਆ ਆਪ ਨੂੰ ਮਾਲਕ ਸਮਝ ਕੇ ਸਾਰੀ ਸ੍ਰਿਸ਼ਟੀ ਦੇ ਤੁਸੀਂ ਮਾਲਕ ਹੋ,
ਜਨ ਕੋ ਅੰਗ ਨਿਰਾਰੋ।
ਫੇਰ ਵੀ ਮਹਾਰਾਜ ਆਪਦੇ ਜਨਾਂ ਦਾ ਪੱਖ ਨਿਆਰਾ ਹੋ ਕੇ ਕਰਦਾ ਹੈ। ਜਿਸ ਪ੍ਰਕਾਰ ਨਰਸਿੰਘ ਰੂਪ ਧਾਰ ਕਰਕੇ ਪ੍ਰਹਿਲਾਦ ਦੀ ਰੱਖਿਆ ਕੀਤੀ, ਹਰਨਾਕਸ਼ ਨੂੰ ਨਹੁੰਦਰਾਂ ਦੇ ਨਾਲ ਪਾੜ ਕੇ ਮਾਰ ਦਿੱਤਾ, ਇਉਂ ਜਨਾਂ ਦਾ ਅੰਗ ਪੱਖ ਵੱਖਰਾ ਹੋ ਕੇ ਵੀ ਕਰਦਾ ਤੂੰ, ਇਹ ਤੇਰਾ ਸੁਭਾਅ ਹੈ ਸੱਚੇ ਪਾਤਸ਼ਾਹ।
ਰਹਾਉ। ਸਾਧ ਸੰਗ ਨਾਨਕ ਬੁੱਧ ਪਾਈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਰਹਾਉ ਵਿਸਰਾਮ ਦੇ ਕੇ ਇਹ ਸਾਧ ਸੰਗਤ 'ਚ ਮਿਲ ਕਰਕੇ, ਗੁਰੂ ਕੀ ਸੰਗਤ 'ਚ ਮਿਲ ਕਰਕੇ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ, ਧੰਨ ਧੰਨ ਭਾਗਤ ਨੂੰ ਸਾਧ ਜਨ ਹਰ Kirtan ਗਾਏ ਗੁਣੀ ਜਨ ਬਣਤੇ ਆ। ਉਹਨਾਂ ਪਿਆਰਿਆਂ ਦੀ ਸੰਗਤ 'ਚ ਮਿਲ ਕਰਕੇ ਇਹ ਬੁੱਧ ਆਤਮ ਵਿਸ਼ੈਣੀ ਪ੍ਰਾਪਤ ਕੀਤੀ ਹੈ।
ਹਰ Kirtan ਆਧਾਰੋ।
ਹਰੀ ਦਾ ਜੋ Kirtan ਭਗਤੀ ਕਰਨੀ ਹੈ, ਆਸਰਾ ਬਣਾਉਣਾ ਆਪਣੇ ਜੀਵਨ ਦਾ। ਜੋ ਪਰਮੇਸ਼ਰ ਦੇ ਨਾਮ ਦਾ Kirtan ਰਸਨਾ ਨਾਲ ਕਰਨਾ ਤੇ ਹਿਰਦੇ 'ਚ ਮਹਾਰਾਜ ਦੇ ਨਾਮ ਦਾ ਆਸਰਾ ਲੈਣਾ।
ਨਾਮ ਦੇਉ ਤਰਲੋਚਨ ਕਬੀਰ ਦਾਸ।
ਇਸੇ ਸਾਧਨ ਨੂੰ ਕਰਕੇ ਨਾਮਦੇਵ ਭਗਤ ਜੀ, ਜਿਹਨੂੰ ਲੋਕ ਛੀਪਾ ਕਹੇ ਬੁਲਾਏ, ਸੋ ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ, ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ ਹਰ ਨਾਮ ਦੇਵ ਲੀਆ ਮੁਖ ਲਾਏ। ਦੇਵਰਾ ਸਾਹਿਬ ਸਿੰਘ ਜੀ ਸ੍ਰੀ ਹਜੂਰ ਸਾਹਿਬ ਤੋਂ ਕੋਈ ਚਾਲੀ ਮੀਲ ਦੇ ਉੱਤੇ ਓਂਡਾ ਸ਼ਹਿਰ ਹੈ, ਉਹ ਡੇਰੇ ਦਾ ਮੂੰਹ ਪੱਛੋਂ ਦੀ ਵੱਲ ਹੈ। ਸੋ ਪੁਰਾਣਾ ਡੇਰਾ ਉੱਥੇ ਔਰੰਗਜ਼ੇਬ ਨੇ ਉਸ ਡੇਰੇ ਨੂੰ ਅੱਗ ਨਾਲ ਸਾੜਨਾ ਵੀ ਚਾਹਿਆ, ਕਾਲਾ ਹੋਈਆਂ ਤਸਵੀਰਾਂ ਹਨਗੀਆਂ। ਅਤੇ ਉਹ ਡੇਰਾ ਸੱਚੇ ਪਾਤਸ਼ਾਹ ਜੀ ਨੂੰ ਨਾਮਦੇਵ Kirtan ਗਾਉਂਦਾ ਹੋਇਆ ਜਦੋਂ ਆਇਆ ਤੇ ਡੇਰੇ ਵਾਲੇ ਤਨ ਤਨ ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਉਸ ਵੇਲੇ ਫਿਰ ਮਹਾਰਾਜ ਜੀ ਨੇ ਆਪਣੇ ਅੱਧ ਭੁਜ ਪਇਓ ਪਾਰਲਾ ਲੰਮੀਆਂ ਭੁਜਾਂ ਵਾਲ ਵਿਣ ਕੇ ਡੇਰੇ ਨੂੰ ਫੇਰ ਕੇ ਨਾਮਦੇਵ ਵੱਲ ਕਰ ਦਿੱਤਾ। ਪੱਛੋਂ ਦੀ ਤਰਫ ਨਾਮਦੇਵ ਜੀ ਬੈਠੇ ਸਨ। ਉਸ ਥਾਂ ਉਹਨਾਂ ਦੇ ਜੇ ਚਰਨਾਂ ਦੀਆਂ ਉਹ ਪਾਦਕਾ ਸੰਖ ਮਰਮਰ ਦੀਆਂ ਬਣੀਆਂ ਹੋਈਆਂ ਹਨ। ਜਿਸ ਥੜੇ ਦੇ ਉੱਤੇ, ਜਿਸ ਪੱਥਰ ਦੇ ਉੱਤੇ ਭਗਤ ਨਾਮਦੇਵ ਜੀ ਗੁਣ ਗਾਉਂਦੇ ਸੀ, ਜਦੋਂ ਕਹਿੰਦੇ ਸੀ ਕਹਾਂ ਕਰੋ ਬਾਪ ਬੀਠਲਾ, ਉਸ ਵੇਲੇ ਫੇਰ ਦੀਆ ਦੇਰੇ ਨਾਮੇ ਕੋ ਪੰਨੀਆਂ ਕੋ ਪਿਛਵਾਰ ਲਾ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਭਗਤ ਨਾਮਦੇਵ ਜੀ ਦੀ ਰੱਖਿਆ ਕੀਤੀ। ਇਸ ਪ੍ਰਕਾਰ ਸਾਧ ਸੰਗ
ਨਾਮ ਦੇਉ ਤਰਲੋਚਨ ਕਬੀਰ ਦਾਸਰੋ।
ਫੇਰ ਨਾਮਦੇਵ ਦੇ ਮੂਈ ਗਊ ਜਿਉਂਦੀ ਕੀਤੀ ਅਤੇ ਜੋ ਗੁਰਦੇਵ ਸੇਜ ਨਿਕਸਾਈ। ਉਸ ਵੇਲੇ ਰਤਨਾ ਜੱਟ ਸੇਜਾ ਵਿੱਚੋਂ ਗੋਦਾਵਰੀ ਦੇ ਕੱਢ ਕੇ ਵਿਖਾਤੀਆਂ। ਪਾਤਸ਼ਾਹ ਲਾਲਚ ਕਰਨ ਲੱਗਾ, ਸੱਤਰ ਹੱਥ ਆਈਆਂ ਸਲੇਮ ਸ਼ਾਹ ਦੇ। ਕਹਿਣ ਲੱਗੇ ਲਾਲਚ ਕਰਨਾ ਮੁਸਲਮਾਨਾਂ ਦੇ ਮਤ 'ਚ ਲਿਖਿਆ ਹੋਇਆ ਹੈ, ਦੈ ਦੁਨੀਆ ਸੱਤਰ ਆਖੇ ਤੈਨੂੰ ਸੱਤਰ ਮਿਲ ਗਈਆਂ, ਹੋਰ ਲਾਲਚ ਕਿਉਂ ਕਰਦਾ ਹੈ? ਸਾਰੀਆਂ ਬਾਕੀ ਦੀਆਂ ਪਾਣੀ ਰੂਪ ਕਰਤੀਆਂ ਭਗਤ ਨਾਮਦੇਵ ਜੀ ਨੇ। ਕਿਉਂ ਨਾਮਦੇਵ ਜੀ ਪਰਮੇਸ਼ਰ ਦੇ Simran ਕਰਕੇ ਬੜੇ ਪੂਜਨੀਕ ਹੋਏ। ਨਾਮਦੇਵ ਤਰਲੋਚਨ ਜਿਹੜਾ ਭਗਤ ਸੀ, ਇਹਦੇ ਮਹਾਰਾਜ ਸਾਹਿਬ ਜੀ ਤੇਰਾਂ ਮਹੀਨੇ ਗੋਲਾ ਬਣ ਕੇ ਸੇਵਾ ਕਰਦੇ ਰਹੇ।
ਤਰਲੋਚਨ
ਇੱਕ ਵਾਰੀ ਦੀ ਗੱਲ ਹੈ ਕਿ ਤਰਲੋਚਨ ਨੂੰ ਦੋ ਪੈਸੇ ਕਿਤੋਂ ਮਿਲੇ, ਇਹ ਬਿਰਧ ਹੋ ਗਏ ਸਨ, ਇਹਨਾਂ ਦੇ ਪੁੱਤਰ ਆਦਿਕ ਜਿਹੜੇ ਸੀ ਨਹੀਂ ਸਨ, ਤੇ ਉਸ ਵੇਲੇ ਬਿਰਧ ਹੋਇਆਂ ਦੀ ਸੰਗਤ ਦੀ ਸੇਵਾ ਕਰਨ ਨੂੰ ਕੋਈ ਨਹੀਂ ਸੀ। ਇਹ ਦੋ ਪੈਸੇ ਲੈ ਕੇ ਬਾਜ਼ਾਰ ਵਿੱਚ ਗਿਆ, Uthaanka 'ਚ ਲਿਖਿਆ ਹੋਇਆ ਹੈ ਕਿ ਕੋਈ ਗੋਲਾ ਮੇਰਾ ਰਹਿ ਪਵੇ। ਦੋ ਪੈਸੇ ਨੂੰ ਕਿਸ ਨੇ ਰਹਿਣਾ ਸੀ? ਅੰਤਰਜਾਮੀ ਨਾਂ ਰਖਾ ਕੇ ਭਗਵਾਨ ਇੱਕ ਯੁਵਾ ਅਵਸਥਾ ਵਾਲੇ ਆ ਗਏ। ਆ ਕੇ ਕਹਿਣ ਲੱਗੇ ਤੇਰਾ ਨਾਂ ਕੀ ਹੈ? ਇਹਨਾਂ ਨੂੰ ਕਿਹਾ ਜਦੋਂ ਤਰਲੋਚਨ ਤੱਕ ਕਹਿੰਦੇ ਨਾਂ ਮੇਰਾ ਅੰਤਰਜਾਮੀ ਹੈ, ਤੇ ਤੂੰ ਰਹਿੰਦਾ ਕਿੱਥੇ ਹੈ? ਕਿ ਮੇਰਾ ਥਾਂ ਟਿਕਾਣਾ ਕੋਈ ਨਹੀਂ, ਮੈਂ ਸੰਗਤ 'ਚ ਰਹਿੰਦਾ। ਇਸ ਪ੍ਰਕਾਰ ਦੇ ਬਚਨ ਕਹੇ ਕਿ ਗੋਲਾ ਰਹੋ, ਕੀ ਲਓਗੇ? ਕਹਿੰਦੇ ਲੈਂਦੇ ਕੁਛ ਨਹੀਂ, ਗੁਰ ਸੇਵਾ ਸਾਰੀ ਕਰਿਆ ਕਰਾਂਗੇ, ਤੁਹਾਡੀ ਵੀ ਸੇਵਾ ਕਰਾਂਗੇ, ਆਇਆ ਸਾਧੂਆਂ ਦੀ ਵੀ ਕਰਾਂਗੇ, ਪਰ ਜਦੋਂ ਤੁਸੀਂ ਨਫ਼ਰਤ ਕਰੋਗੇ ਉਦੋਂ ਅਸੀਂ ਚਲੇ ਜਾਵਾਂਗੇ। ਇਸੇ ਪ੍ਰਕਾਰ ਹੋਇਆ ਸਾਧ ਸੰਗਤ ਜੀ, ਤੇਰਾਂ ਮਹੀਨੇ ਮਹਾਰਾਜ ਸੇਵਾ ਕਰਦੇ ਰਹੇ ਦੇ ਘਰ ਦੀ ਤਰਲੋਚਨ ਦੀ। ਤੇ ਉਸ ਵਕਤ ਤਰਲੋਚਨ ਨੇ ਆਪਦੇ ਘਰ ਵਾਲੀ ਭਗਤਨੀ ਨੂੰ ਕਿਹਾ ਸੀ ਕਿ ਭੁੱਖਾ ਨਾ ਰਹੇ, ਇਹ ਦੁਬਾਰਾ ਪਰੋਸਿਆ ਨਹੀਂ ਲੈਣਾ, ਇੱਕੇ ਵਾਰੀ ਪਰੋਸਿਆ ਛਕ ਲਿਆ ਕਰੇਗਾ। ਸੋ ਇਹ ਮਾਈ ਰੋਜ਼ ਵੱਧਦੀ ਗਈ। ਇੱਕ ਦਿਨ ਸਾਰੀ ਤੌਣ ਪਕਾ ਕੇ ਪਰੋਸ ਦਿੱਤੀ, ਸਾਰੀ ਚੁੱਪ ਕਰਕੇ ਛਕ ਗਏ। ਗੁਆਂਢਣ ਕੋਲੋਂ ਆਟਾ ਮੰਗਣ ਵਾਸਤੇ ਗਈ, ਕਹਿੰਦੀ ਛਟੀ ਦਾ ਭੁੱਖਾ ਹੈ ਸਾਡਾ ਗੋਲਾ। ਇਹ ਗੱਲ ਕਹਿਣ ਤੋਂ ਮਹਾਰਾਜ ਅਲੋਪ ਹੋ ਗਏ। ਇਉਂ ਤੇਰਾਂ ਮਹੀਨੇ ਸੇਵਾ ਕੀਤੀ ਸੀ। ਉੱਥੇ ਫਿਰ ਤਰਲੋਚਨ ਕਿਹਾ, ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕਰ ਸੁਕਰਤ ਥਾਰੋ ਕਰਮਰੀ। ਇਸ ਪ੍ਰਕਾਰ ਸਾਧ ਸੰਗਤ ਜੀ ਤਰਲੋਚਨ ਭਗਤ ਦੇ ਤੇਰਾਂ ਮਹੀਨੇ ਗੋਲਾ ਬਣ ਕੇ ਰਹੇ ਸੀ। ਇਉਂ ਤਰਲੋਚਨ ਜੀ ਭਗਤੀ ਦਾ ਏਡਾ ਫਲ ਸੀ ਮਾਰਨ ਦਿੱਤਾ।
ਕਬੀਰ ਦਾਸਰੋ।
ਫਿਰ ਕਬੀਰ ਸਾਹਿਬ ਦੀ ਦਾਸਤਾ ਭਾਵ ਵਾਲੇ ਸਨ ਜਿਹੜੇ, ਉਹਨਾਂ ਦੇ ਜੱਗ ਨੂੰ ਸੰਪੂਰਨ ਮਹਾਰਾਜ ਨੇ ਆ ਕੇ ਕੀਤਾ। ਜਦੋਂ ਈਰਖਾ ਨਾਲ ਸਾਧਾਂ ਤੇ ਬ੍ਰਾਹਮਣਾਂ ਨੂੰ ਚਿੱਠੀਆਂ ਪਾ ਕੇ ਜਮਾਤਾਂ ਸਾਧਾਂ ਦੀਆਂ ਸੱਦਦੀਆਂ ਸੀ, ਉਸ ਵੇਲੇ ਕਬੀਰ ਦਾ ਰੂਪ ਧਾਰ ਲਿਆ, ਇੱਕ ਰਾਜ ਦਾ ਰੂਪ ਧਾਰ ਕੇ ਕਬੀਰ ਦਾ ਜੱਗ ਸੰਪੂਰਨ ਕੀਤਾ। ਜੱਗ ਸੰਪੂਰਨ ਕਰਨ ਤੋਂ ਕਬੀਰ ਸਾਹਿਬ ਜੀ ਬਾਹਰ ਬੈਠੇ ਸੀ, ਜਾ ਕਹਿੰਦੇ ਵੀ ਜੱਗ ਪੂਰਾ ਹੋ ਗਿਆ, ਕਿਉਂ ਬੈਠਾ? ਲੋਕ ਆ ਕੇ ਵਧਾਈਆਂ ਦੇਣ ਲੱਗੇ। ਸਾਰਿਆਂ ਨੂੰ ਸੱਤ ਦਿਨ ਮਠਿਆਈਆਂ ਖਵਾ ਖਵਾ ਕੇ ਸਭਨਾਂ ਨੂੰ ਅਤੀਸਾਰ ਲਾ ਕੇ ਭੱਜ ਨਿਕਲੇ। ਫਿਰ ਗੱਡੇ ਨਾਲ ਮਠਿਆਈ ਦੇ ਭਰ ਕੇ ਦੇ ਦਿੱਤੇ। ਉਸ ਵਕਤ ਸਾਹਿਬ ਸੰਗਤ ਜੀ ਦੁਬਿਆ ਕਰਕੇ ਕਬੀਰ ਕੋਲੇ ਆਏ ਸੀ। ਜਦੋਂ ਕਬੀਰ ਸਾਹਿਬ ਜੀ ਆ ਕੇ ਘਰ ਬੈਠੇ ਤੇ ਕਬੀਰ ਨੂੰ ਵਧਾਈਆਂ ਲੋਕ ਦੇਣ, ਉਸ ਵੇਲੇ ਸਾਹਿਬ ਕਬੀਰ ਜੀ ਨੇ ਇਸ ਪਾਸੇ ਰੱਖ ਲਿਆ, ਦੇ ਸਿੰਘ ਨਾ ਕਬੀਰ ਅਕਲ ਨਾਲ ਕੰਮ ਲਿਆ ਜਾਂਦਾ।
ਉਸ ਵਕਤ ਸਾਧ ਸੰਗਤ ਜੀ ਕਬੀਰ ਸਾਹਿਬ ਜੀ ਨੂੰ ਪੁੱਛਿਆ, ਕਬੀਰ ਬੜਾ ਜਗ ਕੀਤਾ ਹੈ। ਕਬੀਰ ਸਾਹਿਬ ਨੇ ਕਿਹਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿ ਹਰ ਕੀਆ ਭਇਓ ਕਬੀਰ ਕਬੀਰ। ਇਸ ਪ੍ਰਕਾਰ ਸਾਧ ਸੰਗਤ ਜੀ ਵਾਹਿਗੁਰੂ ਨੇ ਕੀਤਾ ਕਿ ਉਹ ਕਬੀਰ ਦਾਸ ਜੀ ਜਿਹੜੇ ਸੇਵਕ ਸਨ ਮਹਾਰਾਜ ਦੇ, ਇਹਨਾਂ ਨੇ ਵੀ ਲਾਜ ਰੱਖੀ ਜੱਗ ਸੰਪੂਰਨ ਕਰਕੇ।
ਮੁਕਤ ਭਇਓ ਚਮਿਆਰੋ।
ਅਤੇ ਚਮਿਆਰਾਂ ਦੇ ਵਿੱਚੋਂ ਭਗਤ ਰਵਿਦਾਸ ਜੀ ਸਨ, ਇਹ ਵੀ ਮੁਕਤ ਹੋ ਗਏ। ਇਸ ਰਵਿਦਾਸ ਦੇ ਤਾਈਂ ਸਾਧ ਸੰਗਤ ਜੀ ਝਾਲਾਂ ਬਾਈ ਨੇ ਆ ਕੇ ਸੇਵਾ ਕੀਤੀ। ਸੇਵਾ ਕਰਨ ਤੋਂ ਜੱਗ ਕੀਤਾ, ਜੱਗ ਵਿੱਚ ਸਾਰੇ ਸਾਧੂ ਬ੍ਰਾਹਮਣ ਬੈਠੇ ਸੀ। ਇਹ ਝਾਲਾਂ ਬਾਈ ਨੇ ਕਿਹਾ, ਮਹਾਰਾਜ ਤੁਸੀਂ ਵੀ ਦਰਸ਼ਨ ਦਿਓ। ਰਵਿਦਾਸ ਜੀ ਕਹਿਣ ਲੱਗੇ, ਕਰਮ ਕਾਂਡੀ ਹੈ, ਸਾਥੋਂ ਸੰਕੋਚ ਕਰਨਗੇ, ਰਹਿਣ ਦੇ ਰਾਣੀ ਤੂੰ। ਇਹ ਕਹਿੰਦੀ, ਨਹੀਂ ਮਹਾਰਾਜ ਮੇਰਾ ਜੱਗ ਨਹੀਂ ਪੂਰਾ ਹੁੰਦਾ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ। ਉਸ ਵੇਲੇ ਸਾਧ ਸੰਗਤ ਜੀ ਭਗਤ ਰਵਿਦਾਸ ਜੀ ਰਾਣੀ ਦੇ ਬਾਹਲੇ ਪ੍ਰੇਰਨੇ ਕਰਕੇ ਜਦੋਂ ਜਾ ਕੇ ਬੈਠੇ, ਉਹ ਜਿੰਨੇ ਬ੍ਰਾਹਮਣ ਸਾਹਿਬ ਬੈਠੇ ਸੀ ਛੂਤ ਛੂਤ ਕਰਕੇ ਉੱਠ ਖਲੋਤੇ। ਅੰਨ ਸਾਰੇ ਪਰੋਸੇ ਦੀ ਬੇਅਦਬੀ ਹੋਈ। ਉਸ ਵਕਤ ਫਿਰ ਇਹਨੂੰ ਕਿਹਾ, ਰਾਣੀ ਜੀ ਮੈਨੂੰ ਪਾਪ ਨਾ ਲੱਗੇ। ਕਹਿੰਦੇ ਇਹਨਾਂ ਨੂੰ ਰਸ ਦੇ ਦੇ, ਆਪੇ ਬਣਾ ਕੇ ਤੇਰੇ ਬਾੜੇ 'ਚ ਖਾ ਲੈਣ। ਇਹਦੇ ਬਾੜੇ 'ਚ ਹੀ ਬ੍ਰਾਹਮਣ ਰਸ ਦੇ ਦਿੱਤੀ। ਜਦੋਂ ਬਣਾ ਕੇ ਖਾਣ ਲੱਗੇ, ਉਸ ਵੇਲੇ ਮਹਾਰਾਜ ਇੱਕ ਇੱਕ ਰਵਿਦਾਸ ਬਣ ਕੇ, ਦੋ ਦੋ ਰਵਿਦਾਸ ਬਣ ਕੇ ਇੱਕ ਇੱਕ ਬ੍ਰਾਹਮਣ ਦੇ ਦੁਆਲੇ ਹੋ ਕੇ ਬਹਿ ਕੇ ਜੋ ਬੁਰਕੀ ਤੋੜਨ ਬੁਰਕੀ ਤੋੜਨ, ਜਦੋਂ ਮੂੰਹ 'ਚ ਪਾਉਣ ਮੂੰਹ 'ਚ ਪਾਉਣ, ਬੜੇ ਛੂਤ ਛੂਤ ਕਰਨ, ਹੱਥ ਨਾ ਆਵੇ ਕੁਛ। ਉਸ ਵੇਲੇ ਉਹ ਰਵਿਦਾਸ ਦੀ ਪੈਜ ਮਹਾਰਾਜ ਰੱਖੀ ਸੀ। ਚੌਥੇ ਪਾਤਸ਼ਾਹ ਜੀ ਨੇ ਕਿਹਾ, ਰਵਿਦਾਸ ਚਮਿਆਰ ਉਸਤਤ ਕਰੇ, ਹਰ Kirtan ਨਿਮਖ ਇੱਕ ਗਾਏ, ਤਦ ਜਾਤ ਉੱਤੋਂ ਪਿਆ ਚਾਰ ਵਰਨ ਪਏ ਪਗ ਆਏ। ਸਾਰੇ ਪੈਰੀਂ ਪਾਤੇ ਸੀ ਰਵਿਦਾਸ ਭਗਤ ਦੇ। ਇਉਂ ਮੁਕਤ ਹੋ ਗਿਆ ਚਮਿਆਰਾਂ ਦਾ ਲੜਕਾ ਜੋ ਰਵਿਦਾਸ ਭਗਤ ਸੀ।